ਆਈ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਵੀਡੀਓ ਬਣਾ ਰਹੇ ਆ ਪਿੰਡ ਵਾੜਾ ਕਿਸ਼ਨਪੁਰਾ ਜੀ, ਮੜਾਕ ਦੇ ਨਾਲ ਆ, ਮੇਰੇ ਗਵਾਂਢੀ ਪਿੰਡਾਂ 'ਚੋਂ ਹੀ ਆਉਂਦਾ ਪਿੰਡ ਇਹ। ਬਾਈ ਨੂੰ ਕੋਈ ਚਾਰ ਪੰਜ ਦਿਨ ਹੋ ਗਏ ਸੀ ਫੋਨ ਕਰਦੇ ਨੂੰ, ਨਹੀਂ ਟਾਈਮ ਲੱਗਿਆ ਸੀ। ਅੱਜ ਆਏ ਆ ਬਾਈ ਦੀ ਆ ਜਿਹੜੀ ਗਾਂ ਸਾਹਮਣੇ ਦੇਖ ਰਹੇ ਆ ਤੁਸੀਂ, ਇਹ ਬੋਲ ਨਹੀਂ ਰਹੀ ਜੀ। ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਸਾਲ ਦੇ ਨੇੜੇ ਹੀ ਹੋ ਗਏ ਜੀ।
ਤੁਸੀਂ ਲਈ ਸੀਗੀ?
ਹਾਂਜੀ, ਅਸੀਂ ਤਾਂ ਤੋਕੜ ਲਈ ਸੀ, ਅੱਠ ਨੌ ਮਹੀਨੇ ਸਾਡੇ ਕੋਲੇ ਹੋ ਗਏ।
ਮੰਨ ਲਓ ਉਦੋਂ ਪਹਿਲਾਂ ਉਹ ਕਹਿੰਦੇ ਸੀ ਵੀ
ਹਾਂ, ਉਹ ਕਹਿੰਦੇ ਹੀਟ 'ਚ ਆਉਂਦੀ ਆ ਵੀ ਤੁਸੀਂ ਟੀਕਾ ਭਰਾ ਲਿਓ।
ਭਰਾ ਲਿਓ, ਪਰ ਤੁਹਾਡੇ ਕੋਲੇ ਆ ਕੇ ਹੀਟ 'ਚ ਨਹੀਂ ਆਈ ਹੈ?
ਹਾਂ, ਅਸੀਂ ਜਦੋਂ ਹਾਂ ਅਸੀਂ ਜਦੋਂ ਦਿਖਾਈ ਅਤੇ ਉਹ ਦਵਾਈ ਦਵੂਈ ਭਰਾਈ ਅਤੇ ਉਹ ਤੋਂ ਬਾਅਦ ਨਹੀਂ ਸੈੱਟ ਆਇਆ ਕੰਮ।
ਨਹੀਂ ਸੈੱਟ ਆਇਆ। ਮੰਨ ਲਓ ਨੌ ਮਹੀਨੇ ਹੋ ਗਏ ਹੈ,
ਹਾਂਜੀ, ਨੌ ਮਹੀਨੇ ਆਪਣੇ ਕੋਲੇ ਹੋ ਗਏ।
ਨੌ ਮਹੀਨਿਆਂ ਤੋਂ ਗਾਂ ਇਹ ਹੀਟ 'ਚ ਨਹੀਂ ਆ ਰਹੀ ਜੀ। ਅੱਜ ਮੈਂ ਅੰਦਰੋਂ ਚੈੱਕ ਕੀਤੀ ਹੈ ਤੇ ਦਵਾਈ ਭਰਤੀ ਆ, ਤੇ ਬਾਈ ਨੂੰ ਦਸਵੇਂ ਦਿਨ ਦੱਸਿਆ ਟੀਕਾ ਇਹਦਾ ਹੱਲ ਹੋ ਜਾਊਗਾ ਜੀ। ਤੇ weight according ਦੇਖੋ ਤੁਸੀਂ, ਗਾਂ ਪੂਰੀ ਰਾਜੀ ਆ, ਕੋਈ ਐ ਨਹੀਂ ਕੋਈ ਫਿੱਕੀ ਨਹੀਂ, ਕੋਈ ਐ ਨਹੀਂ ਹਨਾ ਵੀ ਕੋਈ ਮੰਨ ਕੇ ਚਲੋ ਸੇਵਾ ਵੱਲੋਂ ਘਾਟ ਆ, ਵਧੀਆ ਸੇਵਾ ਬਾਈ ਦੀ। ਕਿੰਨਾ ਕੁ ਦੁੱਧ ਦੇਈ ਜਾਂਦੀ ਬਾਈ?
ਦੁੱਧ ਹੈਗਾ ਛੇ ਸੱਤ ਲੀਟਰ ਜੀ।
ਛੇ ਸੱਤ ਕਿੱਲੋ ਦੁੱਧ ਵੀ। ਉਦੋਂ ਕਿੰਨਾ ਦੁੱਧ ਸੀ ਜੋ ਲਈ ਸੀ?
ਉਦੋਂ ਦਸ ਲੀਟਰ ਸੀਗਾ ਜਦੋਂ ਆਪਾਂ ਲਈ ਸੀ, ਅੱਜ ਤੋਂ ਨੌ ਮਹੀਨੇ ਪਹਿਲਾਂ।
ਅੱਛਾ, ਉਦੋਂ ਦਸ ਕਿੱਲੋ। ਅਨੀਮਿਕ ਵੀ ਆ ਬਾਈ ਤੇਰੀ ਗਾਂ, ਖੂਨ ਵੀ ਕਮੀ, ਖੂਨ ਦੀ ਕਮੀ ਵੀ ਇਹ 'ਚ ਹੈਗੀ ਆ ਜੀ। ਦੇਖੋ ਤੁਸੀਂ ਥਣ ਪੀਲੇ ਹੋਏ ਵੇ ਆ, ਇਹ ਵੀ ਬਹੁਤ ਵੱਡਾ ਰੋਲ ਆ ਬਾਈ ਨਾ ਬੋਲਣ ਦਾ।
ਠੀਕ ਹੈ।
ਠੀਕ ਆ, ਖੂਨ ਦੀ ਕਮੀ, ਡੀਵੋਰਮਿੰਗ ਮੈਂ ਤੈਨੂੰ ਲਿਖ ਕੇ ਦੇ ਕੇ ਜਾਂਦਾ, ਤੇ ਖੂਨ ਵਾਸਤੇ ਵੀ ਇਹਨੂੰ ਕੁਛ ਦੇਈਂ, ਠੀਕ ਆ।
ਠੀਕ ਹੈ।
ਤੇ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਜੀ ਮੇਨ ਤੁਸੀਂ। ਇਹ ਨਹੀਂ ਹੁੰਦਾ ਵੀ ਜੇ ਪਸ਼ੂ ਰਾਜੀ ਆ, ਓਵਰਵੇਟ ਵੀ ਕਈ ਵਾਰ ਪਸ਼ੂ ਨੂੰ ਖਰਾਬ ਕਰ ਜਾਂਦਾ। ਚਲੋ ਇਹ ਤਾਂ ਐਡਾ ਓਵਰਵੇਟ ਹੈ ਨਹੀਂ। ਪਹਿਲਾਂ ਰਾਜੀ ਸੀ ਬਈ ਇਹਦੇ ਤੋਂ,
ਹਾਂਜੀ, ਪੂਰੀ ਇਦੂ ਵੀ ਪਲੀ ਸੀ।
ਬਸ ਤਾਂ ਹੀ ਨਹੀਂ ਬੋਲਦੀ ਸੀ ਬਈ। ਓਵਰਵੇਟ ਵੀ ਬਹੁਤ ਮਾੜਾ ਨਾ, ਓਵਰਵੇਟ ਆ ਬੱਚੇਦਾਨੀ ਤੇ ਮੰਨ ਕੇ ਚਲੋ ਮਾਸ ਉਹ ਹੋ ਜਾਂਦਾ, ਚਰਬੀ ਚੜ੍ਹ ਜਾਂਦੀ ਆ, ਫਿਰ ਪਸ਼ੂ ਹੀਟ 'ਚ ਨਹੀਂ ਆਉਂਦਾ ਹੈਗਾ।
ਠੀਕ ਹੈ। ਪੂਰੀ ਆ ਹੱਡ ਜੇ ਦੀਂਹਦੇ ਨਹੀਂ ਸੀ ਇਹਦੇ ਉਦੋਂ।
ਠੀਕ ਹੈ, ਠੀਕ ਹੈ। ਸੈਸਟਿਕ ਓਵਰੀ ਸੀਗੀ ਜੀ ਇਹਦੀ, ਇਹਦੇ ਅੱਜ ਬਾਈ ਦਵਾਈ ਭਰ ਕੇ ਤੇ ਲਿਊਟਾਲਾਈਜ਼ ਇੰਜੈਕਸ਼ਨ ਬਾਈ ਨੂੰ ਦੱਸਿਆ, ਉਹ ਲਾ ਦਿਆਂਗੇ ਬਸ, ਤੇ ਬੋਲ ਪੂਗੀ ਜੀ, ਸੌ ਪਰਸੈਂਟ ਬੋਲ ਪੂਗੀ। ਤੇ ਇਹ 'ਚ ਤੁਸੀਂ ਇਹੀ ਕਰਨਾ ਜੀ, ਜੇ ਨਹੀਂ ਤੁਹਾਡਾ ਪਸ਼ੂ ਬੋਲਦਾ ਤਾਂ ਇਹ 'ਚ ਸੈਂਕਰੋ ਵੀ ਕਰ ਸਕਦੇ ਹੁੰਦੇ ਆਪਾਂ। ਇਹ ਸੈਂਕਰੋ ਵਾਲਾ ਕੇਸ ਆ ਸਹੀ, ਪਰ ਸੈਂਕਰੋ ਵਾਲਾ ਮੈਨੂੰ ਇਹ ਲੱਗਿਆ ਨਹੀਂ, ਕਿਉਂ ਅੰਦਰੋਂ ਗਾਂ ਉਨੀ ਵਧੀਆ ਨਹੀਂ ਗੀ ਚਰਬੀ ਚੜ੍ਹੀ ਕਰਕੇ, ਤਾਂ ਕਰਕੇ ਇਹਦੇ ਸੈਂਕਰੋ ਨਹੀਂ ਕੀਤੀ ਆਪਾਂ। ਅੱਜ ਇਹਦੇ ਦਵਾਈ ਭਰਤੀ ਆ ਜੀ, ਅੰਦਰੋਂ ਇਰੀਟੇਟ ਹੋਊਗੀ ਗਾਂ, ਠੀਕ ਹੈ। ਦਸ ਦਿਨਾਂ ਬਾਅਦ ਇਹਦੇ ਲਿਊਟਾਲਾਈ ਲੱਗ ਜਾਊਗਾ ਜੀ ਤੇ ਹੀਟ 'ਚ ਆ ਜਾਊਗੀ ਇਹ ਗਾਂ। ਤੇ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਵੀ ਜ਼ਿਆਦਾ ਓਵਰਵੇਟ ਵੀ ਮਾੜਾ ਪਸ਼ੂ ਦਾ। ਜਦੋਂ ਜ਼ਿਆਦਾ ਓਵਰਵੇਟ ਕਰੋਗੇ, ਅੱਗੇ ਵੀ ਮੈਂ ਇੱਕ ਦਿਨ ਵੀਡੀਓ ਪਾਈ ਸੀਗੀ, ਭਲਾ ਉਹ ਅਸਰ ਪਸ਼ੂ ਹੋਵੇ ਤੇ ਭਲਾ ਉਹ ਸੂਇਆ ਪਸ਼ੂ ਹੋਵੇ, ਜ਼ਿਆਦਾ ਓਵਰਵੇਟ ਵੀ ਪਸ਼ੂ ਨੂੰ ਕਈ ਵਾਰੀ ਬੋਲਣ ਨਹੀਂ ਦਿੰਦਾ ਜੀ, ਜ਼ਿਆਦਾ ਘੱਟ weight ਵੀ ਬੋਲਣ ਨਹੀਂ ਦਿੰਦਾ, ਠੀਕ ਹੈ। ਤੇ ਮੰਨ ਲਓ ਮੇਨਟੇਨ ਰੱਖਿਆ ਕਰੋ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਅਨੀਮਿਕ ਖਾਸ ਤੌਰ 'ਤੇ ਧਿਆਨ ਰੱਖਿਆ ਕਰੋ ਵੀ ਖੂਨ ਦੀ ਕਮੀ ਇਹਨੂੰ ਹੈਗੀ। ਮਿੱਟੀ ਨੂੰ ਮੂੰਹ ਮਾਰਦੀ ਹੈ ਬਈ?
ਮਿੱਟੀ ਤਾਂ ਬੇਹੱਦ ਹੀ ਖਾਂਦੀ ਹੈ ਜਿੰਨੀ ਵੀ ਕਹਿ।
ਬਸ ਫਿਰ ਮੈਂ ਤੈਨੂੰ ਪੁੱਛਿਆ ਨਹੀਂ ਗਾ, ਤੈਨੂੰ ਪਹਿਲਾਂ ਦੱਸਤਾ ਬਈ ਵੀ ਇਹ ਮਿੱਟੀ ਖਾਂਦੀ ਆ ਤਾਂ ਕਰਕੇ ਦੇਖ ਇਹਦੇ ਥਣ ਦੇਖ ਇਹਦੇ ਪੀਲੇ ਹੋਏ ਪਏ ਆ।
ਇਹ ਗੱਲ ਤੁਹਾਡੀ ਸਹੀ ਹੈ। ਹਾਂਜੀ।
ਇਹ ਪੂਰਾ ਵੱਡਾ ਕਾਰਨ ਹੈ ਇਹਦਾ ਵੀ ਇਹ ਤਾਂ ਹੀ ਨਹੀਂ ਬੋਲ ਰਹੀ ਗੀ।
ਮਿੱਟੀ ਤਾਂ ਤੂੰ ਢੇਰੀ ਤੇ ਬੰਨ ਦੋ, ਢੇਰੀ ਕਿਹੜਾ ਨਾ ਖਾ ਜੇ।
ਬਸ ਉਹ ਦੇਖ ਥਣ ਇਹਦੇ ਪੀਲੇ ਆ ਬਈ, ਥਣ ਇਹਦੇ ਗੁਲਾਬੀ ਹੋਣਗੇ, ਜਦੋਂ ਇਹ 'ਚ ਖੂਨ ਪੂਰਾ ਹੋ ਗਿਆ ਨਾ, ਇਹਦੇ ਥਣ ਗੁਲਾਬੀ ਹੋ ਜਾਣਗੇ।
ਠੀਕ ਹੈ ਜੀ।
ਠੀਕ ਹੈ, ਇਹ ਚੀਜ਼ ਦਾ ਮੰਨ ਲਓ ਖਾਸ ਇਹ ਮੇਰੇ ਹਿਸਾਬ ਨਾਲ ਇਹ ਇਹੀ ਚੱਕਰ ਆ ਵੀ ਇਹ ਬੋਲ ਨਹੀਂ ਰਹੇਗੀ ਤੇਰੀ ਗਾਂ। ਤੇ ਇਹਨੂੰ ਬਾਈ ਨੂੰ ਆਇਰਨ ਟੌਨਿਕ ਲਿਖ ਕੇ ਦੇਵਾਂਗੇ ਜੀ, ਤੇ ਗਾਂ ਸੌ ਪਰਸੈਂਟ ਗੱਭਣ ਵੀ ਹੋ ਜਾਣੀ ਹੈ ਤੇ ਬੋਲ ਵੀ ਪੈਣੀ ਹੈ, ਕੋਈ ਐਡੀ ਗੱਲ ਨਹੀਂ ਗੀ। ਤੇ ਅਵੇਅਰਨੈਸ ਹੀ ਆ ਬਸ ਵੀ ਆਪਾਂ ਨੂੰ ਪਤਾ ਨਹੀਂਗਾ। ਡਾਕਟਰ ਨੂੰ ਤੂੰ ਜਿਹੜਾ ਕੋਈ ਆਉਂਦਾ ਤੇਰੇ ਦੱਸਿਆ ਨਹੀਂ ਉਹਨੂੰ ਵੀ ਮਿੱਟੀ ਖਾਂਦੀ ਹੈ?
ਉਹਨੂੰ ਦੱਸਿਆ ਸੀਗਾ ਜੀ, ਇੱਕ ਵਾਰੀ ਦਿੱਤਾ ਵੀ ਸੀ ਆਪਾਂ ਪਾਊਡਰ ਜਿਹਾ ਤੇ ਕੈਲਸ਼ੀਅਮ ਦਿੱਤੀ ਸੀ।
ਕੈਲਸ਼ੀਅਮ ਨਾਲ ਤਾਂ ਮਿੱਟੀ ਦਾ ਕੋਈ ਮਤਲਬ ਨਹੀਂ ਬਾਈ।
ਹਾਂ, ਤੇ ਉਦੋਂ ਫਿਰ ਅਸੀਂ ਤਾਂ ਗਰਮੀਆਂ 'ਚ ਤਾਂ ਇੱਥੇ ਹੀ ਬੰਨੀ ਰੱਖਦੇ ਹਾਂ।
ਕੈਲਸ਼ੀਅਮ ਦਾ ਕੀ ਮਤਲਬ ਅੱਜ ਤੁਹਾਨੂੰ ਇਹ ਵੀ ਦੱਸਦੇ ਆ ਜੀ।
ਹਾਂ।
ਕੈਲਸ਼ੀਅਮ ਦਾ ਮਤਲਬ ਹੈ ਵੀ ਪਸ਼ੂ ਬਹੁਤ ਜ਼ਿਆਦਾ ਦੁੱਧ ਦੇ ਰਿਹਾ ਤੇ ਪਸ਼ੂ ਦੀਆਂ ਹੱਡੀਆਂ ਖੁਰ ਰਹੀਆਂ, ਉਦੋਂ ਤੁਸੀਂ ਕੈਲਸ਼ੀਅਮ ਦੇਣਾ। ਨਾ ਤਾਂ ਕੈਲਸ਼ੀ ਕੈਲਸ਼ੀਅਮ ਗਰਮੀ ਵਾਸਤੇ ਕੋਈ ਕੰਮ ਕਰਦਾ ਜੀ। ਕਈ ਕਹਿੰਦੇ ਵੀ ਕੈਲਸ਼ੀਅਮ ਠੰਡੀ ਹੁੰਦੀ ਹੈ, ਠੰਡਾ ਹੁੰਦਾ ਤੁਸੀਂ ਪਾਊਡਰ ਦੇ ਸਕਦੇ ਆ, ਮੈਟ ਸਟਰੋਂਗ ਵਗੈਰਾ ਦੇ ਸਕਦੇ ਆ ਜਿਹਦੇ 'ਚ ਵਿਟਾਮਿਨ ਸੀ ਆਉਂਦਾ, ਜਿਵੇਂ ਪ੍ਰੋਟੀਨ ਸੀ ਆ, ਹਨਾ।
ਠੀਕ ਹੈ ਜੀ।
ਪਰ ਤੁਸੀਂ ਕੈਲਸ਼ੀਅਮ ਨੂੰ ਠੰਡੀ ਸਮਝ ਕੇ ਨਹੀਂ ਦੇਣਾ। ਜਿਵੇਂ ਗਾਂਹ ਗਰਮੀਆਂ ਸ਼ੁਰੂ ਹੋ ਜਾਣਗੀਆਂ, ਲੋਕਾਂ 'ਚ ਆਮ ਗੱਲ ਹੀ ਹੈ ਵੀ ਕੈਲਸ਼ੀਅਮ ਪਾਉਣ ਲੱਗ ਜਾਣਗੇ ਵੀ ਕੈਲਸ਼ੀਅਮ ਠੰਡੀ ਹੁੰਦੀ ਹੈ।
ਹਾਂਜੀ।
ਕੈਲਸ਼ੀਅਮ 'ਚ ਕੁਛ ਠੰਡਾ ਨਹੀਂ ਹੁੰਦਾ ਗਾ, ਠੀਕ ਹੈ। ਜੇ ਇਹ 'ਚ ਖੂਨ ਦੀ ਕਮੀ ਹੈ, ਮਿੱਟੀ ਖਾਂਦੀ ਹੈ, ਪਹਿਲਾਂ ਸ਼ੁਰੂ 'ਚ ਤੁਸੀਂ ਕੀ ਕਰੋਗੇ? ਸ਼ੁਰੂ 'ਚ ਆਪਾਂ ਪਹਿਲਾਂ ਮਲੱਪਾਂ ਦੀ ਦਵਾਈ ਦੇਵਾਂਗੇ ਇਹਨੂੰ, ਠੀਕ ਹੈ।
ਠੀਕ ਹੈ ਜੀ।
ਮਲੱਪਾਂ ਦੀ ਦਵਾਈ ਵਾਲਾ ਕੇਸ ਹੈ ਨਹੀਂ, ਚਲੋ ਆਪਾਂ ਦੇ ਦਿਆਂਗੇ, ਪਰ ਆਪਾਂ ਨੂੰ ਥਣ ਦੱਸੀ ਜਾਂਦੇ ਵੀ ਗਾਂ ਦੇ ਪੀਲੇ, ਅੱਖਾਂ ਵੀ ਚਿੱਟੀਆਂ, ਠੀਕ ਹੈ, ਵੀ ਇਹਦੇ 'ਚ ਖੂਨ ਦੀ ਕਮੀ ਹੈ, ਇਹ ਤਾਂ ਕਰਕੇ ਬੋਲ ਵੀ ਨਹੀਂ ਰਹੀ ਬਾਈ।
ਹੂੰ। ਹਾਂ।
ਇਹ ਪੂਰਾ ਵੱਡਾ ਰੋਲ ਹੈ ਇਹਦਾ ਵੀ ਇਹ ਤਾਂ ਨਹੀਂ ਬੋਲ ਰਹੀ, ਠੀਕ ਹੈ। ਇਹ 'ਚ ਕੈਲਸ਼ੀਅਮ ਨੇ ਕੰਮ ਨਹੀਂ ਕਰਨਾ ਗਾ। ਪਾਊਡਰ ਕਿਹੜਾ ਦਿੱਤਾ ਸੀ, ਯਾਦ ਆ ਕੁਛ?
ਪਾਊਡਰ ਤਾਂ ਯਾਦ ਨਹੀਂ ਗਾ ਜੀ।
ਠੀਕ ਹੈ। ਤੇ ਮਿੱਟੀ ਦਾ ਦੱਸਿਆ ਸੀ ਡਾਕਟਰ ਨੂੰ ਵੀ ਮਿੱਟੀ ਖਾਂਦੀ ਹੈ?
ਹਾਂਜੀ, ਉਦੋਂ ਥੋੜ੍ਹੀ ਖਾਂਦੀ ਸੀ, ਉਦੋਂ ਬਾਅਦ ਨਾ ਇਹ ਹੁਣ ਜਦੋਂ ਆਪਾਂ ਇੱਥੇ ਬੰਨ੍ਹ ਦਿੰਦੇ ਹਾਂ।
ਇਹ ਬਾਈ ਮੈਂ ਤੈਨੂੰ ਦਵਾਈ ਲਿਖ ਕੇ ਦਿੰਦਾ, ਦਸ ਦਿਨਾਂ 'ਚ ਜਮਾਂ ਮਿੱਟੀ ਖਾਣੋਂ ਹਟ ਜਾਊਗੀ, ਠੀਕ ਹੈ, ਤੇ ਬੋਲ ਵੀ ਪਊਗੀ।
ਹਾਂ। ਠੀਕ ਹੈ ਜੀ।
ਹੁਣ ਆਪਣੇ ਦੋ ਕਾਰਨ ਲੱਭ ਗਏ, ਇੱਕ ਤਾਂ ਸਿਸਟਿਕ ਓਵਰੀ ਹੈ, ਠੀਕ ਹੈ, ਇੱਕ ਇਹ ਇਹ ਆਇਰਨ, ਇਹਨੂੰ ਮਤਲਬ ਖੂਨ ਦੀ ਕਮੀ ਹੈ।
ਹਾਂ ਜੀ। ਖੂਨ ਦੀ ਕਮੀ ਹੈ।
ਜਿੰਨਾ ਉੱਤੋਂ ਜਿੰਨੀ ਮਰਜ਼ੀ ਰਾਜੀ ਹੈ, ਪਰ ਖੂਨ ਘੱਟ ਹੈ ਤਾਂ ਪੂਰੀ ਪ੍ਰੋਬਲਮ ਹੈ।
ਹਾਂਜੀ।
ਖੂਨ
ਪਹਿਲਾਂ ਜਦੋਂ ਲਈ ਆ ਨਾ, ਉਦੋਂ ਦੇ ਇਹਦੇ ਥਣ ਪੀਲੇ ਹੈਗੇ।
ਉਦੋਂ ਦੇ ਥਣ ਪੀਲੇ ਆ, ਹਾਂ ਅਨੀਮਿਕ ਹੈ ਗਾਂ, ਇਹਦੇ 'ਚ ਖੂਨ ਘੱਟ ਹੈ।
ਉਦੋਂ ਦੀ ਮਿੱਟੀ ਖਾਂਦੀ।
ਜੇ ਆਪਾਂ ਚੈੱਕ ਵੀ ਕਰਾਵਾਂਗੇ ਅੱਠ ਨੌ ਗ੍ਰਾਮ ਖੂਨ ਹੋਊਗਾ, ਦਸ ਪਲੱਸ ਬਾਰਾਂ ਤੇਰਾਂ ਗ੍ਰਾਮ ਖੂਨ ਚਾਹੀਦਾ ਪਸ਼ੂ 'ਚ।
ਠੀਕ ਹੈ ਜੀ। ਠੀਕ ਹੈ।
ਸੋਲਾਂ ਸਤਾਰਾਂ ਗ੍ਰਾਮ ਖੂਨ ਹੁੰਦਾ ਫੁੱਲ ਪਸ਼ੂ 'ਚ, ਅਤੇ ਪਰ ਇਹ 'ਚ ਬਾਰਾਂ ਤੇਰਾਂ ਗ੍ਰਾਮ ਖੂਨ ਆਪਾਂ ਨੂੰ ਚਾਹੀਦਾ ਜੀ, ਠੀਕ ਹੈ। ਇਹ ਪੂਰਾ ਵੱਡਾ ਕਾਰਨ ਹੈ। ਅਤੇ ਮੈਂ ਤੁਹਾਨੂੰ ਜਿਹੜਾ ਆਇਰਨ ਟੌਨਿਕ ਨਾ ਭੁੱਲਿਓ ਜੇ, ਇਹਨੂੰ ਜ਼ਰੂਰ ਲੈ ਕੇ ਜਾਣਾ। ਅਤੇ ਮਲੱਪਾਂ ਦੀ ਦਵਾਈ ਦਿੱਤੀ ਨੂੰ ਕਿੰਨਾ ਚਿਰ ਹੋ ਗਿਆ?
ਇਹਨੂੰ ਤਿੰਨ ਮਹੀਨੇ ਹੋ ਗਏ ਜੀ।
ਦੇਤੀ ਸੀਗੀ ਉਹ?
ਹਾਂ, ਇੱਕ ਤਿੰਨ ਮਹੀਨੇ ਪਹਿਲਾਂ ਦਿੱਤੀ ਸੀ, ਹੁਣ ਫੇਰ
ਕਿਵੇਂ ਦਿੱਤੀ ਸੀ ਮਲੱਪਾਂ ਦੀ ਦਵਾਈ ਵੀ ਦੱਸਾਂਗੇ ਤੁਹਾਨੂੰ ਕਿਵੇਂ ਦੇਣੀ ਹੈ।
ਨਿਰਣੇ ਕਾਲਜੇ ਦਿੱਤੀ ਸੀ।
ਨਿਰਨੇ ਕਾਲਜੇ ਮਲੱਪਾਂ ਦੀ ਦਵਾਈ ਦੇਣੀ ਹੈ ਜੀ, ਅਤੇ ਮਲੱਪਾਂ ਦੀ ਦਵਾਈ ਦੇਣ ਤੋਂ ਪੰਦਰਾਂ ਮਿੰਟ ਪਹਿਲਾਂ ਪਹਿਲਾਂ ਕੋਈ ਮਿੱਠੀ ਚੀਜ਼ ਖਵਾਉਣੀ ਹੈ ਤੁਸੀਂ, ਕੋਈ ਵੀ ਖਵਾ ਦਿਓ, ਗੁੜ ਖਵਾ ਦਿਓ ਅਤੇ ਗੁੜ 'ਚ ਹੀ ਦਵਾਈ ਦੇ ਦਿਓ।
ਹਾਂ, ਗੁੜ ਦਿੱਤਾ ਸੀ।
ਇਹ ਚੀਜ਼ ਦਾ ਮੰਨ ਕੇ ਚੱਲੋ ਇਹਦਾ ਵੀ ਧਿਆਨ ਰੱਖਿਆ ਕਰੋ। ਮ ਜਿਹੜੇ ਮਲੱਪ ਹੁੰਦੇ ਆ ਉਹ ਗੁੜ 'ਤੇ ਆ ਜਾਂਦੇ ਆ ਜੀ, ਇਕੱਠੇ ਹੋ ਜਾਂਦੇ ਆ ਅਤੇ ਉਹ ਸਿੱਧਾ ਅਟੈਕ ਕਰਦੀ ਹੈ। ਸੁਸਤ ਪਸ਼ੂ ਨੂੰ ਕਦੇ ਮਲੱਪਾਂ ਦੀ ਦਵਾਈ ਨਹੀਂ ਦੇਣੀ ਗੀ। ਸੁਸਤ ਪਸ਼ੂ ਆ ਤਾਂ ਮਲੱਪਾਂ ਦੀ ਦਵਾਈ ਨਹੀਂ ਦੇਣੀ ਗੀ, ਆਪਾਂ ਕਦੇ ਵੀ ਦੇਣੀ ਨਹੀਂ, ਠੀਕ ਹੈ। ਇਹਨੂੰ ਬਾਈ ਹਜੇ ਲੋੜ ਨਹੀਂ, ਛੇ ਮਹੀਨਿਆਂ ਬਾਅਦ ਵੱਡੇ ਪਸ਼ੂ ਨੂੰ ਆਪਾਂ ਦੇਵਾਂਗੇ, ਤਿੰਨ ਮਹੀਨਿਆਂ ਬਾਅਦ ਲੋੜ ਨਹੀਂ ਹੁੰਦੀ ਗੀ।
ਠੀਕ ਹੈ।
ਇੱਕ ਬਾਈ ਕੋਲੇ ਝੋਟੀ ਆ ਜੀ, ਆਹ ਇਹ ਗੱਭਣ ਆ, ਇਹ ਵੀ ਲੱਸੀ ਆ ਬਾਈ ਝੋਟੀ ਤੇਰੀ ਬਹੁਤ।
ਹਾਂਜੀ, ਤਿੰਨ ਕੁ ਮਹੀਨਿਆਂ ਦੀ ਗੱਭਣ।
ਕਿੰਨੇ ਚਿਰ ਦੀ ਗੱਭ ਹੋ ਗਈ?
ਪੱਕਾ ਕਨਫਰਮ ਗੱਭਣ ਆ ਕਿ ਵੈਸੇ ਚੈੱਕ ਕਰਾ ਲਈ?
ਹਾਂ ਹਾਂ, ਨਹੀਂ, ਕਨਫਰਮ ਹੀ ਆ, ਚੈੱਕ ਕਰਾਇਆ ਕਰਾਈ ਹੈ।
ਚੈੱਕ ਕਰਾ ਲਈ, ਠੀਕ ਆ। ਗੱਭਣ ਇਹ ਪਹਿਲੀ ਵਾਰੀ ਰਹਿ ਗਈ ਸੀ?
ਹਾਂਜੀ।
ਅੱਛਾ, ਇਹ ਪਹਿਲੀ ਵਾਰੀ ਗੱਭਣ ਹੋ ਗਈ, ਕੋਈ ਦਿੱਕਤ ਨਹੀਂ। ਤੇ ਉਹ ਜਿਹੜੀ ਬਾਹਰ ਝੋਟੀ ਖੜੀ ਹੈ,
ਉਹ ਹੋਣੀ ਹੋਈ ਆਈ ਕਰਾਈ ਆ ਉਹਦੀ, ਦਸ ਕੁ ਦਿਨ ਹੋ ਗਏ।
ਕਿੰਨੇ ਦਿਨ ਹੋ ਗਏ? ਉਹ ਝੋਟੀ ਚੰਗੀ ਹੈ ਤੇਰੀ ਬਾਈ।
ਦਸ ਕੁ।
ਇੱਕ ਆਹ ਝੋਟੀ ਹੈ ਜੀ, ਠੀਕ ਹੈ। ਖਾਸ ਆਪਾਂ ਇਹ ਗਾਂ ਤੇ ਹੀ ਆਏ ਸੀਗੇ, ਬਾਈ ਨੇ ਅੱਜ ਲਾਂਭਾ ਜਿਹਾ ਹੀ ਦਿੱਤਾ, ਕਹਿੰਦਾ ਬਾਈ ਦੋ ਤਿੰਨ ਵਾਰੀ ਫੋਨ ਕਰਦਾ ਯਾਰ, ਆਉਂਦੇ ਕਾਹਤੋਂ ਨਹੀਂ। ਪਰ ਮੈਂ ਬਾਈ ਨੂੰ ਕਿਹਾ ਵੀ ਬਿਜ਼ੀ ਬਹੁਤ ਆ ਬਾਈ, ਤੇ ਚਲੋ ਕੋਈ ਨਹੀਂ, ਹਰੇਕ ਦੇ ਜਾਣਾ ਹਨਾ। ਕਈ ਵਾਰੀ ਇੱਕ ਹੀਟ ਵੀ ਹੋ ਸਕਦਾ ਤੈਨੂੰ ਛਡਾਉਣੀ ਪੈ ਸਕਦੀ ਹੈ ਬਈ ਕਈ ਵਾਰੀ, ਪਰ ਆਪਣਾ ਨੇੜਲਾ ਕੰਮ, ਆਪਣਾ ਨੇੜਲਾ ਕੰਮ ਆ, ਨਹੀਂ ਮੈਂ ਜ਼ਰੂਰ ਆਊਂਗਾ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਗੱਭਣ ਹੋ ਜੇ ਭਾਂਦੇ
ਤੇ ਆਇਰਨ ਟੌਨਿਕ ਤੁਸੀਂ ਇਹਨੂੰ ਜ਼ਰੂਰ ਦੇਣਾ ਤੇ ਹਾਂ, ਇਹ ਤੁਹਾਡੀ ਜਾਣਕਾਰੀ ਵਾਸਤੇ ਤੁਹਾਨੂੰ ਦੱਸਿਆ ਜੀ ਵੀ ਮੇਨ ਇਹ ਕਾਰਨ ਹੁੰਦੇ ਆ ਪਸ਼ੂ ਦੇ ਨਾ ਬੋਲਣ ਦੇ।
ਦੇ ਦਾਂਗੇ, ਉਹ ਤਾਂ ਤੁਸੀਂ ਲਿਖ ਦਿਓ ਮੈਨੂੰ।
ਖੂਨ ਦੀ ਕ ਕਮੀ ਵੀ ਹੁੰਦੀ ਹੈ, ਪਸ਼ੂ ਮੰਨ ਕੇ ਚਲੋ ਬਹੁਤ ਜ਼ਿਆਦਾ ਓਵਰਵੇਟ ਹੋ ਗਿਆ ਫਿਰ ਵੀ ਨਹੀਂ ਬੋਲਦਾ ਗਾ। ਸਿਸਟ ਓਵਰੀ, ਓਵਰੀ 'ਤੇ ਸਿਸਟ ਜੰਮਿਆ ਹੋਇਆ, ਮੰਨ ਲਓ ਮਾਸ ਦੀ ਪਰਤ ਜੰਮ ਗਈ, ਉਹਨੇ ਵੀ ਬੋਲਣਾ ਨਹੀਂ ਗਾ ਜੀ, ਠੀਕ ਹੈ। ਇੱਥੇ ਸੈਂਕਰੋ ਨੇ ਵੀ ਕੰਮ ਨਹੀਂ ਕਰਨਾ, ਕਿਉਂ? ਇਹਦੇ ਖੂਨ ਦੀ ਕਮੀ ਹੈ। ਜਦੋਂ ਗਾਂ ਅੰਦਰੋਂ ਪ੍ਰੋਪਰ ਸਹੀ ਹੋਊਗੀ, ਸਾਰੇ ਕਸ਼ੋਂ ਹਰੇਕ ਚੀਜ਼ ਇਹਨੂੰ ਪ੍ਰੋਪਰ, ਮੰਨ ਲਓ ਵਿਟਾਮਿਨ ਮਿਨਰਲ ਸਾਰੇ ਪੂਰੇ ਹੋਣਗੇ, ਫੇਰ ਹੀ ਇਹਨੇ ਮੰਨ ਕੇ ਚੱਲੋ ਬੋਲਣਾ ਤੇ ਫੇਰ ਹੀ ਗੱਭਣ ਹੋਣਾ। ਬਈ ਗੱਭਣ ਹੋਣ ਵਾਲੀ ਪ੍ਰੋਬਲਮ ਤਾਂ ਇਹ 'ਚ ਕੋਈ ਹੈ ਹੀ ਨਹੀਂ ਨਾ, ਇਹ ਗੱਭਣ ਤਾਂ ਇਹਨੇ ਆਪੇ ਹੀ ਹੋ ਜਾਣਾ ਜਦੋਂ ਪਹਿਲੀ ਵਾਰੀ ਬੋਲ ਪਈ, ਹੈ ਨਾ।
ਜਦੋਂ ਕਮੀ ਪੂਰੀ ਹੋਵੇ।
ਹਾਂ, ਤੇ ਪਰ ਉਹ ਜਿਵੇਂ ਹੁਣ ਆਪਾਂ ਉਹ ਬਾਈਆਂ ਦੇ ਗਏ ਸੀਗੇ, ਉਹ ਗਾਂ ਦਾ ਓਵਰਵੇਟ ਹੈਗਾ, ਤੇ ਪਰ ਮੈਂ ਉਹ ਤਾਂ ਹੀ ਮੈਨੂੰ ਇਹ ਸੀਗਾ ਵੀ ਹੀਟ 'ਚ ਆਊਗੀ, ਚੈੱਕ ਕਰਾਂਗੇ ਫੇਰ ਪਤਾ ਲੱਗੂਗਾ। ਐਵੇਂ ਆਪਾਂ ਅੱਜ ਉਹਦੇ ਦਵਾਈ ਭਰ ਜਈਏ, ਪਰਸੋਂ ਉਹ ਹੀਟ 'ਚ ਆ ਜੇ, ਮੈਂ ਟੀਕਾ ਭਰ ਜਾਂ। ਦਵਾਈ ਭਰੀ ਤੋਂ ਹਫਤੇ ਦੇ ਵਿੱਚ ਵਿੱਚ ਤੁਸੀਂ ਟੀਕਾ ਨਹੀਂ ਭਰਾਉਣਾ। ਜੇ ਹਫਤੇ ਮੈਂ ਨਹੀਂ, ਮੈਂ ਦੱਸਦਾ ਵੀ ਕੋਈ ਵੀ ਡਾਕਟਰ ਆਵੇ ਤੁਹਾਡੇ, ਜੇ ਦਵਾਈ ਭਰੀ ਨੂੰ ਹਫਤਾ ਹੋਇਆ ਤਾਂ ਹਫਤੇ ਦੇ ਵਿੱਚ ਤੁਸੀਂ ਟੀਕਾ ਨਹੀਂ ਭਰਾਉਣਾ ਗਾ।
ਠੀਕ ਉੱਥੋਂ ਹੀ ਭਰਾਵਾਂਗੇ। ਵਿੱਚ ਵਿੱਚ ਠੀਕ।
ਜੇ ਦਸ ਦਿਨ ਪਲੱਸ ਹੋ ਗਏ ਆ ਫਿਰ ਤੁਸੀਂ ਟੀਕਾ ਭਰਾ ਸਕਦੇ ਆ, ਉਹਨਾਂ ਚਿਰ ਦਵਾਈ ਦਾ ਅਸਰ ਹੁੰਦਾ। ਕਿਉਂ ਆਪਾਂ ਜਦੋਂ ਬੋਲਣ ਵਾਸਤੇ ਪਸ਼ੂ ਦੇ ਦਵਾਈ ਭਰਦੇ ਹਾਂ, ਉਹ ਬੀਟਾਡੀਨ ਹੀ ਭਰਦੇ ਹਾਂ, ਬੀਟਾਡੀਨ ਹੀ ਭਰਦੇ ਹਾਂ, ਉਹਦੇ ਨਾਲ ਹੀ ਬੋਲਦਾ ਪਸ਼ੂ, ਠੀਕ ਹੈ।
ਉਹ ਬੋਲ ਹਾਂ ਹਾਂ ਬੋਲੂ।
ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਪੂਰਾ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ। ਧੰਨਵਾਦ।